ਹਾਂਜੀ ਸਰ, ਕੀ ਨਾਂ ਤੁਹਾਡਾ ਜੀ?
ਐਡਵੋਕੇਟ ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਜੀ, ਕੀ ਗੱਲ ਹੋਈ ਹੈ ਸਰ?
ਜੀ, ਮੈਂ ਇੱਥੇ ਫਾਜ਼ਿਲਕਾ 'ਚ ਵਕਾਲਤ ਕਰਦਾ ਹਾਂ। ਇੱਥੇ ਰੋਜ਼ ਦੀ ਤਰ੍ਹਾਂ ਜਿਵੇਂ ਸਵੇਰੇ ਆ ਰਿਹਾ ਸੀ ਮੋਟਰਸਾਈਕਲ ਤੇ ਤੇ ਕਬੂਲ ਸ਼ਾਹ ਚੌਂਕ ਕੋਲੇ ਮਗਰੋਂ ਅਹ, ਕੁਛ ਦੋ ਗੱਡੀਆਂ ਸੀਗੀਆਂ ਜੀ ਇਹਨਾਂ ਦੀਆਂ, ਜਿਹੜੇ ਦੋਸ਼ੀ ਹੈਗੇ ਨੇ। ਇਹ ਸੀਗੇ ਤਿੰਨ ਚਾਰ ਜਿਹਨਾਂ ਨਾਮ ਮੈਨੂੰ ਪਤਾ, ਕੋਈ ਪੰਜ ਛੇ ਹੋਰ ਨਾਮ ਨਾ ਨਾ ਨਾਮ ਮਾਲੂਮ ਸੀ, ਉਹਨਾਂ ਦਾ ਮੈਨੂੰ ਨਹੀਂ ਪਤਾ। ਇਹ ਮਗਰੋਂ ਆਏ, ਸਾਡਾ ਮੋਟਰਸਾਈਕਲ ਰੋਕ ਕੇ ਇਹਨਾਂ ਨੇ ਕੁੱਟਮਾਰ ਸ਼ੁਰੂ ਕਰਤੀ ਸਾਡੇ ਨਾਲ। ਕੁੱਟਮਾਰ ਕਰਨ ਤੋਂ ਬਾਅਦ ਇਹਨਾਂ ਨੇ ਜੀ ਜਾਨੋਂ ਮਾਰਨ ਦੀ ਨੀਅਤ ਨਾਲ ਮੈਨੂੰ ਚੁੱਕ ਕੇ ਗੱਡੀ 'ਚ ਪਾਇਆ। ਗੱਡੀ 'ਚ ਪਾ ਕੇ ਮੈਨੂੰ ਪਤਾ ਨਹੀਂ ਕਿੱਥੇ ਅਨਨਾਊਨ ਥਾਂ 'ਤੇ ਲਿਜਾਣ ਲੱਗੇ। ਨਾਲੇ ਇਹਨਾਂ ਨੇ ਮੈਨੂੰ ਬਹੁਤ ਜਿਹੜੀਆਂ ਸੱਟਾਂ ਮਾਰੀਆਂ। ਗੱਡੀ 'ਚ ਵੀ ਮੈਨੂੰ ਇਹ ਜਿਹੜਾ ਪਿਸਟਲ ਵੀ ਵਿਖਾਇਆ, ਕਹਿੰਦੇ ਇਹਨੂੰ ਅੱਜ ਜਾਨੋਂ ਮਾਰ ਦੇਣਾ ਆ, ਜਾਨੋਂ ਮਾਰ ਦੇਣਾ, ਜਾਨੋਂ ਮਾਰ ਕੇ ਨਹਿਰ ਨੂੰ ਸਿੱਟ ਦਿਆਂਗੇ ਤੇ ਉਸ ਤੋਂ ਬਾਅਦ ਇਹਦਾ ਪਤਾ ਵੀ ਨਹੀਂ ਲੱਗਣ ਦੇਣਾ, ਲਾਸ਼ ਵੀ ਨਹੀਂ ਲੱਭਣ ਦੇਣੀ ਇਹਦੀ। ਤੇ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਵੀਡੀਓ ਵਾਇਰਲ ਹੋ ਗਈ ਹੈ, ਫਿਰ ਇਹਨਾਂ ਨੇ ਆਪ ਦੇ ਆਪ ਨੂੰ ਬਚਾਉਣ ਦੀ ਖਾਤਰ ਇਹ ਥਾਣੇ ਵੱਲ ਨੂੰ ਗੱਡੀ ਲੈ ਗਏ, ਜਿੱਥੇ ਥਾਣੇ 'ਚ ਅ, ਮੈਨੂੰ ਛੱਡ ਕੇ ਤੇ ਆਪ ਚਲੇ ਗਏ ਸੀਗੇ। ਹਾਂਜੀ।
ਵਜ੍ਹਾ ਰੰਜਿਸ਼ ਕੀ ਸੀ, ਕਿਉਂ ਇਹ ਹੋਇਆ?
ਵਜ੍ਹਾ ਰੰਜਿਸ਼ ਦੇਖੋ ਜੀ, ਅ, ਅਸੀਂ ਡੇਲੀ ਆਉਂਦੇ ਹਾਂ ਜੀ, ਅੱਠ ਪੰਤਾਲੀ ਟਾਈਮ ਤੇ ਬੱਸ ਚੱਲਦੀ ਹੈ ਉੱਥੋਂ ਨਹਿਰ ਤੋਂ ਜੀ, ਤੇ ਫਾਜ਼ਿਲਕਾ ਆਉਣਾ ਹੁੰਦਾ ਅਸੀਂ, ਦਸ ਵਜੇ ਤੇ ਪਹੁੰਚਣਾ ਹੁੰਦਾ ਜੀ। ਤੇ ਕੀ ਕਰਦੇ ਆ ਇਹਨਾਂ ਵਿੱਚੋਂ ਜੇ ਟਾਈਮ ਮਿਸ ਕਰ ਦਿੰਦੇ ਆ ਅੱਠ ਪੰਤਾਲੀ ਵਾਲਾ। ਤੇ ਅੱਜ ਉਹੀ ਅਸੀਂ ਉਹਨੂੰ ਡਰਾਈਵਰ ਸਾਹਿਬ ਨਾਲ ਅਸੀਂ ਗੱਲ ਕਰ ਰਹੇ ਸੀ ਵੀ ਆ ਤੁਸੀਂ ਅੱਜ ਅੱਠ ਪੰਤਾਲੀ ਵਾਲਾ ਟਾਈਮ ਮਿਸ ਕਰਤਾ ਆ, ਤੇ ਤੁਸੀਂ ਰੋਜ਼-ਰੋਜ਼ ਦਾ ਤੁਹਾਡਾ ਜਿਹੜਾ ਰੋਜ਼ ਅੱਠ ਪੰਤਾਲੀ ਵਾਲਾ ਟਾਈਮ ਮਿਸ ਨਾ ਕਰਿਆ ਕਰੋ, ਰੈਗੂਲਰ ਟਾਈਮ ਲਾਇਆ ਕਰੋ। ਤੇ ਉੱਥੇ ਜਿਹੜਾ ਡਰਾਈਵਰ ਜਿਹੜਾ ਉਹ ਵੀ ਸਾਡੇ ਨਾਲ ਮੇਰੇ ਨਾਲ ਅ, ਮਾੜੀ ਸ਼ਬਦਾਵਲੀ ਵਰਤ ਕੇ ਮੇਰੇ ਉੱਤੇ ਬੱਸ ਚੜਾਉਣ ਲੱਗਿਆ ਸੀ ਉਦੋਂ ਵੀ। ਤੇ ਉਦੋਂ ਬਾਅਦ ਅਸੀਂ ਜਿਹੜਾ ਹੈ ਆਪ ਦਾ ਮੋਟਰਸਾਈਕਲ ਚੁੱਕ ਕੇ ਤੇ ਅਸੀਂ ਅ, ਫਾਜ਼ਿਲਕਾ ਆਉਣ ਲੱਗੇ ਸੀ, ਤੇ ਨਾਲੇ ਆਪਣੇ ਅ, ਥਾਣੇ 'ਚ ਅਸੀਂ ਕਿਹਾ ਰਿਪੋਰਟ ਲਿਖਾਵਾਂਗੇ, ਤੇ ਰਸਤੇ 'ਚ ਹੀ ਸਾਨੂੰ ਜਿਹੜਾ ਇਹਨਾਂ ਨੇ ਅ, ਘੇਰ ਕੇ ਕੁੱਟਮਾਰ ਜਿਹੜੀ ਕੀਤੀ ਹੈ ਜੀ। ਹਾਂਜੀ।
ਕਿਹਾ ਜਾ ਰਿਹਾ ਕੋਈ ਬੱਸ ਦੀ ਭੰਨ ਤੋੜ ਹੋਈ ਤੁਹਾਡੇ ਵੱਲੋਂ, ਕੋਈ ਪ੍ਰਦਰਸ਼ਨ ਕੀਤਾ ਗਿਆ ਸੀ ਬੱਸ ਰੋਕੀ ਗਈ?
ਨਹੀਂ ਜੀ, ਕੋਈ ਨਹੀਂ ਜੀ, ਅਸੀਂ ਸਿਰਫ ਉੱਥੇ ਸਵਾਰੀਆਂ ਖੜੀਆਂ ਸੀਗੀਆਂ ਜੀ ਅੱਠ ਦਸ, ਅਸੀਂ ਨਾਲ ਜ਼ਰੂਰ ਖੜੇ ਸੀਗੇ, ਕਿਉਂਕਿ ਜੀ ਇਹਨਾਂ ਦਾ ਅ, ਰੋਜ਼ ਦਾ ਕੰਮ ਹੈਗਾ ਜੀ ਜਿਹੜਾ ਟਾਈਮ ਮਿਸ ਕਰ ਦਿੰਦੇ ਨੇ ਜੀ, ਤੇ ਅਸੀਂ ਵੀ ਉਹਦੀ ਚਪੇਟ 'ਚ ਆਉਂਦੇ ਹਾਂ, ਸਟੂਡੈਂਟ ਵੀ ਹੁੰਦੇ ਨੇ ਉਹ ਵੀ ਉਹਦੀ ਚਪੇਟ 'ਚ ਆਉਂਦੇ ਨੇ ਜੀ, ਕਿਉਂਕਿ ਸਟੂਡੈਂਟ ਦੇ ਐਗਜ਼ਾਮ ਨੇ, ਐਗਜ਼ਾਮ ਮਿਸ ਹੋ ਜਾਂਦੇ ਨੇ। ਅਸੀਂ ਇੱਥੇ ਦਸ ਵਜੇ ਪਹੁੰਚਣਾ ਹੁੰਦਾ ਕੋਰਟ 'ਚ, ਸਾਡਾ ਵੀ ਜਿਹੜਾ ਹੈ ਉਹ ਸਾਰਾ ਨ- ਅ, ਜਿਹੜਾ ਕੋਰਟ 'ਚ ਹਾਜ਼ਰੀਆਂ ਲਾਉਣੀਆਂ, ਦਸ ਵਜੇ ਤੋਂ ਬਾਅਦ ਸਾ- ਸਾਡਾ ਸਟਾਰਟ ਕੰਮ ਹੋ ਜਾਂਦਾ ਆ, ਤੇ ਬੇਲਾਂ ਬੁਲਾਂ ਹੁੰਦੀਆਂ, ਸਾਰਾ ਸਾਡਾ ਕੰਮ ਅ, ਜਿਹੜਾ ਦਸ ਵਜੇ ਤੋਂ ਬਾਅਦ ਤਾਂ ਮਤਲਬ ਵੀ ਕੰਮ ਖਰਾਬ ਹੋ ਜਾਂਦਾ ਬਾਅਦ 'ਚ।
ਜੀ।
ਹਾਂਜੀ।
ਹੁਣ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ, ਸੰਤੁਸ਼ਟ ਹੋ ਪੁਲਿਸ ਦੀ ਕਾਰਵਾਈ ਤੋਂ?
ਹਾਂਜੀ। ਹਾਂਜੀ, ਅੱਗੇ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਵੀ ਕੀਤੀ ਜਾਵੇ ਜੀ, ਅਰੈਸਟ ਹੋਣ ਜਲਦ ਤੋਂ ਜਲਦ, ਤਾਂ ਹੀ ਸੰਤੁਸ਼ਟ ਹੋਵਾਂਗੇ ਜੀ। ਬਾਕੀ ਸਾਨੂੰ ਤਾਂ ਜਾਨ ਦੀ ਨੀਅਤ ਨਾਲ ਇਹਨਾਂ ਨੇ ਜਿਹੜਾ ਸਾਨੂੰ ਮੈਨੂੰ ਕਿਡਨੈਪ ਵੀ ਕੀਤਾ ਸੀ, ਜੇ ਨਾ ਵੀਡੀਓ ਵਾਇਰਲ ਹੁੰਦੀ ਤਾਂ ਮੈਨੂੰ ਤਾਂ ਇਹਨਾਂ ਨੇ ਮਾਰ ਵੀ ਦੇਣਾ ਸੀਗਾ।
ਤੁਹਾਡੇ ਨਾਲ ਕੌਣ ਸਾਥੀ ਸੀਗੇ ਤੁਹਾਡੇ ਜਿਹੜੇ?
ਮੇਰੇ ਨਾਲ ਇੱਕ ਅ, ਮੰਗਤ ਸਿੰਘ ਜੀ ਹੈ, ਉਹ ਵੀ ਵਕੀਲ ਹੈਗੇ ਨੇ, ਤੇ ਇੱਕ ਅਮਰ ਸਿੰਘ ਵਾਰਵਲ ਜੀ ਨੇ, ਉਹ ਵੀ ਵਕੀਲ ਹੈਗੇ ਨੇ ਜੀ। ਅੱਜ ਟਾਈਮ ਮਿਸ ਸੀਗਾ, ਅਸੀਂ ਤਾਂ ਕਰਕੇ ਤਿੰਨੇ ਜਣੇ ਇੱਕੋ ਮੋਟਰਸਾਈਕਲ ਤੇ ਆ ਰਹੇ ਸੀਗੇ ਜੀ।
ਹੁਣ ਮੰਗ ਕੀ ਹੈ ਸਰਕਾਰ ਦੇ ਕੋਲ?
ਮੰਗ ਜੀ ਅ, ਇਹਨਾਂ ਦਾ ਜਿਹੜਾ ਅ, ਜਿਹੜੇ ਦੋਸ਼ੀ ਹੈਗੇ ਨੇ ਇਹਨਾਂ ਤੇ ਕਾਰਵਾਈ ਕਰਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਕਿਉਂਕਿ ਜਿਹੜੇ ਨੈਕਸਟ ਟਾਈਮ ਵੀ ਅਸੀਂ ਜਿਹੜੇ ਹੈ ਅ, ਆਣਾ ਜਾਣਾ ਹੁੰਦਾ, ਸਾਨੂੰ ਹੋਰ ਵੀ ਮਤਲਬ ਦੁਬਾਰਾ ਵੀ ਅਟੈਕ ਕਰ ਸਕਦੇ। ਨਾਲੇ ਸਰ, ਇਹਨਾਂ ਤੋਂ ਤਿੰਨ ਸੌ ਸੱਤ ਦੀ ਜਿਹੜੀ ਹੈਗਾ ਆਪਣੇ ਆਈਪੀਸੀ ਦਾ ਵਾਧਾ ਕੀਤਾ ਜਾਵੇ, ਕਿਉਂਕਿ ਇਹਨਾਂ ਨੇ ਜਾਨੋਂ ਮਾਰਨ ਦੀ ਨੀਅਤ ਨਾਲ ਮੇਰੇ ਤੇ ਹਮਲਾ ਕੀਤਾ ਜੀ। ਮੇਰੇ ਸਿਰ ਤੇ ਸੱਟਾਂ ਹੀ ਮਾਰੀਆਂ ਤੇ ਮੇਰੇ ਤੇ ਪਿਸਟਲ ਵੀ ਰੱਖਿਆ ਜੀ ਇਹਨਾਂ ਨੇ। ਪਿਸਟਲ ਦੇ ਅ, ਰੱਖ ਕੇ ਤੇ ਮੈਨੂੰ ਜਿਹੜਾ ਜਾਨੋਂ ਮਾਰਨ ਦੀ ਨੀਅਤ ਨਾਲ ਇਹਨਾਂ ਨੇ ਗੱਡੀ 'ਚ ਹੀ ਮੈਨੂੰ ਬਹੁਤ ਕੁੱਟਮਾਰ ਕੀਤੀ ਹੈ ਜੀ, ਜਦੋਂ ਕਿਡਨੈਪ ਕਰਕੇ ਲੈ ਗਏ ਸੀਗੇ ਜੀ।
ਸਰ, ਅੱਜ ਦੇ ਘਟਨਾਕ੍ਰਮ ਤੇ ਕੀ ਕਹੋਗੇ?
ਦੇਖੋ, ਬੜੀ ਮਾੜੀ ਗੱਲ ਹੈ। ਸਾਡੇ ਵਕੀਲ ਸਾਹਿਬ ਅੰਗਰੇਜ਼ ਜੀ, ਜਿਨ੍ਹਾਂ ਤੇ ਕੁਝ ਲੋਕਾਂ ਨੇ ਇਹਨਾਂ ਨੂੰ ਅਹ, ਮਾਰਕੁੱਟ ਕੀਤੀ ਔਰ ਫਿਰ ਗੱਡੀ ਦੇ ਵਿੱਚ ਜ਼ਬਰਦਸਤੀ ਬਿਠਾ ਕੇ ਲੈ ਗਏ ਔਰ ਉਹਨਾਂ ਦੇ ਸੱਟਾਂ ਵੀ ਵੱਜੀਆਂ ਨੇ, ਦਾਖਲ ਨੇ। ਔਰ ਮੈਂ ਇਹਨਾਂ ਦਾ ਅੱਜ ਇੱਥੇ ਪਤਾ ਲੈਣ ਲਈ ਆਇਆ ਔਰ ਸਾਰੇ ਜਿਹੜੇ ਸਾਡੇ ਅਹ, ਵਕੀਲ ਭਾਈਚਾਰੇ ਦੇ ਸਾਰੇ ਵਕੀਲ ਸਾਹਿਬਾਨ ਨੇ, ਉਹ ਵੀ ਇੱਥੇ ਮੌਜੂਦ ਨੇ ਔਰ ਹੌਸਲਾ ਦਿੱਤਾ ਇਹਨਾਂ ਨੂੰ। ਜਿਨ੍ਹਾਂ ਨੇ ਵੀ ਇਹ ਗਲਤ ਹਰਕਤ ਕੀਤੀ ਹੈ, ਜੋ ਇਹਨਾਂ ਨਾਲ ਮਾਰਕੁੱਟ ਕੀਤੀ ਹੈ, ਉਸ ਤੋਂ ਬਾਅਦ ਕਿਡਨੈਪਿੰਗ ਕਰਨ ਦੀ ਜੋ ਵੀ ਕੋਸ਼ਿਸ਼ ਕੀਤੀ ਕੋਈ ਵੀ ਨੇ, ਚਾਹੇ ਉਹ ਜਿੱਡੇ ਮਰਜ਼ੀ ਕੋਈ ਕਿਸੇ ਵੀ, ਮੈਂ ਕਹਿੰਦਾ ਕੋਈ ਵੱਡੇ ਹੋਣ, ਕਿੱਡੇ ਵੀ ਕੋਈ, ਮੈਂ ਕਹਿੰਦਾ ਵੱਡੇ ਵਪਾਰੀ ਹੋਣ, ਕਿਸੇ ਨੂੰ ਬਿਲਕੁਲ ਨਜਾਇਜ਼ ਕਿਸੇ ਨਾਲ ਕਰਨ ਦੀ ਬਿਲਕੁਲ ਵੀ ਇਜਾਜ਼ਤ ਨਹੀਂ ਹੈ। ਜਿਨ੍ਹਾਂ ਨੇ ਵੀ ਇਹ ਗਲਤ ਕੀਤਾ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਔਰ ਇਹ ਮੈਸੇਜ ਦਿੱਤਾ ਜਾਊਗਾ ਕਿ ਅੱਗੇ ਤੋਂ ਇਹੋ ਜਿਹਾ ਕਰਨ ਬਾਰੇ ਕੋਈ ਸੋਚੇ ਵੀ ਨਾ ਔਰ ਸਖਤ ਤੋਂ ਸਖਤ ਜਿਹੜੀ ਹੈ ਉਹਨਾਂ ਜਿਹੜੇ ਦੋਸ਼ੀ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਕੀ ਕਹੋਗੇ ਜਿਹੜਾ ਕੱਲ ਵਕੀਲ ਤੇ ਜਿਹੜਾ ਕਿਡਨੈਪਿੰਗ ਦੀ ਗੱਲ ਵਕੀਲ ਵੱਲੋਂ ਕਹੀ ਗਈ ਸੀ, ਉਹਦੇ ਵਿੱਚ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ?
ਉਹਦੇ 'ਚ ਕੱਲ ਇੱਕ ਬੱਸ ਦਾ ਡਰਾਈਵਰ ਦੇ ਨਾਲ ਵ- ਕੋਈ ਜਿਹੜੇ ਵਕੀਲ ਆ ਪ੍ਰਾਈਵੇਟ ਇੱਥੇ ਵਕਾਲਤ ਕਰਦੇ ਹੈਗੇ ਆ, ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ। ਉਹਦੇ 'ਚ ਦੋਨੇ ਤਰ੍ਹਾਂ ਦਾਖਲ ਹੋਏ ਸੀ। ਦੋਨਾਂ ਤਰ੍ਹਾਂ ਦਾ ਬਿਆਨ ਲਿਖ ਕੇ ਸਾਡੇ ਵੱਲੋਂ ਥਾਣਾ ਖੂਹੀ ਖੇੜੇ 'ਚ ਮੁਕੱਦਮਾ ਦਰਜ ਕੀਤਾ ਗਿਆ। ਜੋ ਵੀ ਉਹਨਾਂ ਬਿਆਨ ਲਿਖਿਆ ਗਿਆ, ਦੋਨਾਂ ਤਰ੍ਹਾਂ ਦਾ ਬਿਆਨ ਲਿਖਿਆ ਗਿਆ। ਸਾਡੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕਿਹੜੇ ਕਿਹੜੀਆਂ ਧਾਰਾਂ ਦੇ ਤਹਿਤ ਕਾਰਵਾਈ ਕੀਤੀ?
ਉਹਦੇ 'ਚ ਜੋ ਉਹਨਾਂ ਵਕੀਲ ਨੇ ਬਿਆਨ ਲਿਖਾਇਆ ਸੀ, ਉਹਦੇ 'ਚ ਮੇਨ ਤਿੰਨ ਸੌ ਪੈਂਹਠ ਹੈਗੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਹੈਗੀ ਹੈ ਤੇ ਬਾਕੀ ਦੂਸਰੇ ਪਾਸੇ ਹੈਗੀ ਜੋ ਬੱਸ ਦਾ ਡਰਾਈਵਰ ਦਾਖਲ ਹੋਇਆ ਸੀ, ਉਹਦੇ ਵਿੱਚੋਂ ਹੈਗਾ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਹੈਗੀ।
ਜੀ। ਕਿਹੜੇ ਕਿਹੜੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਜਿਹੜੀ ਕੀਤੀ?
ਜਿਹੜੇ ਮਤਲਬ ਜਿਹੜੇ ਵਕੀਲ ਵੱਲੋਂ ਲਿਖਾਇਆ ਗਿਆ, ਉਹ ਅ, ਚਾਰ ਬੰਦੇ ਬਾਈ ਨੇਮ ਹੈਗੇ ਆ ਤੇ ਦੂਸਰੀ ਵੱਲੋਂ ਲਿਖਾਇਆ ਜੋ ਲਿਖਾਇਆ ਗਿਆ, ਉਹਦੇ ਚ ਵੀ ਦੋ ਬੰਦੇ ਬਾਈ ਨੇਮ, ਬਾਕੀ ਅਣਪਛਾਤੇ ਆ ਸਰ।
ਕਿੰਨਾ ਟੋਟਲ ਕਿੰਨੇ ਬੰਦਿਆਂ ਦੇ ਪਰਚਾ ਦਰਜ?
ਟੋਟਲ ਕ੍ਰਾਸ ਕ੍ਰਾਸ ਹੈਗਾ, ਇੱਕ ਪਾਸੇ ਹੈਗਾ ਚਾਰ ਬਾਈ ਨੇਮ ਹੈ, ਬਾਕੀ ਚਾਰ ਮ- ਅ, ਪੰਜ ਅਣਪਛਾਤੇ ਆ। ਦੂਸਰੇ ਪਾਸੇ ਦੋ ਬੰਦੇ ਬਾਈ ਨੇਮ ਹੋ ਗਏ ਆ, ਚਾਰ ਬ- ਚਾਰ ਪੰਜ ਅਣਪਛਾਤੇ ਹੈਗੇ ਆ।
ਕੋਈ ਗ੍ਰਿਫਤਾਰੀ ਵਗੈਰਾ ਹੋਈ ਹੈ ਇਹਦੇ 'ਚ?
ਉਹਦੇ ਚ ਇੱਕ ਵਿਅਕਤੀ ਜਿਹੜਾ ਉਹਨੂੰ ਵਕੀਲ ਨੂੰ ਕੁੱਟ ਕੇ ਥਾਣੇ ਲੈ ਗਿਆ ਸੀ, ਮਤਲਬ ਉਹ- ਉਸ ਵਿਅਕਤੀ ਦੀ ਗ੍ਰਿਫਤਾਰੀ ਹੋਈ ਜੋ ਬੱਸ ਦਾ ਮੇਨ ਮਾਲਕ ਸੀ।
ਕੀ ਨਾਂ ਹੈ ਜੀ ਉਹਦਾ?
ਉਹਦਾ ਨਾਗਪਾਲ ਹੈ।
ਅੱਛਾ ਜੀ, ਤੇ ਹੁਣ ਹੋਰ ਬਾਕੀ ਵਿਅਕਤੀਆਂ ਦੀ ਗ੍ਰਿਫਤਾਰੀ?
ਬਾਕੀ ਅਸੀਂ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ। ਬਾਕੀ ਜਲਦੀ ਦੇ ਦੋਨਾਂ ਤਰ੍ਹਾਂ ਦੇ ਕ੍ਰਾਸ ਮੁਕੱਦਮਾ ਦਰਜ, ਦੋਨਾਂ ਤਰ੍ਹਾਂ ਦੇ ਦੋਸ਼ੀ ਜਲਦੀ ਗ੍ਰਿਫਤਾਰ ਕਰ ਲਾਂਗੇ।
ਕੋਈ ਗੱਡੀ ਵੀ ਕਬਜ਼ੇ 'ਚ ਲਈ ਹੈ ਸਰ?
ਉਹ ਮੌਕੇ ਤੇ ਜਿਹੜੀ ਗੱਡੀ ਜਿਹਨੂੰ ਕੁੱਟ ਕੇ ਉਹਨੂੰ ਨਾਲ ਲੈ ਕੇ ਗਏ ਸੀ, ਉਹ ਗੱਡੀ ਵੀ ਕਬਜ਼ੇ 'ਚ ਲਈ ਗਈ ਹੈ।